ਪੱਟ ਕੇ ਵਿਖਾਤਾ
ਉਹ ਤਾਂ ਹੱਸ ਕੇ ਜਰ ਲੈਂਦਾ ਸੀ।
ਹੁਣ ਆ ਟੇਢੀ ਪਾ ਲੈ ਇੱਕ।
ਗੱਲ ਤਾਂ ਉਹੀ ਹੈ ਵੀ ਤੁਹਾਡਾ ਬੜਾ ਖਾਣ ਪੀਣ ਦਾ।
ਜਸਵੀਰ ਕੌਰ ਆ ਜੀ।
ਜਿਹੜਾ ਕਤਲ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਕੀ ਕਹਿ ਸਕਦੀ ਹਾਂ, ਜਦੋਂ ਪਤਾ ਹੀ ਨਹੀਂ। ਹੁਣ ਮੈਂ ਘਰੇ ਨਹੀਂ ਸੀਗੀ, ਮੈਂ ਗਈ ਵੀ ਸੀਗੀ ਆਪਦੀ ਭਾਣਜੀ ਦੇ ਘਰੇ। ਜਦੋਂ ਮੈਂ ਆਈ, ਮੈਨੂੰ ਤਾਂ ਉਦੋਂ ਪਤਾ ਲੱਗਿਆ ਵੀ ਆਹ ਕੁਛ ਹੋ ਗਿਆ।
ਜਿਹੜਾ ਪੂਰਨ ਸਿੰਘ ਸੀਗਾ, ਕਿਹੋ ਜਿਹਾ ਵਿਅਕਤੀ ਸੀਗਾ ਜੀ?
ਉਹ ਜੀ ਨਿੱਤ ਲੜਾਈ ਝਗੜੇ ਕਰਦਾ ਸੀਗਾ।
ਪਹਿਲਾਂ ਵੀ ਕੋਈ ਲੜਾਈ ਝਗੜੇ ਹੋਏ, ਕਿਸ ਤਰ੍ਹਾਂ ਦੇ?
ਬਸ ਜੀ ਆਈਂ ਨਿੱਤ ਹੀ ਲੜਦਾ ਸੀ, ਕਹਿੰਦਾ ਸੀ ਮੈਨੂੰ ਅੱਡ ਕਰ ਦਿਓ, ਪਸ਼ੂ ਖੋਲ ਦਿੰਦਾ ਸੀਗਾ, ਗਾਲਾਂ ਦੁੱਪੜ ਦਿੰਦਾ ਸੀ।
ਕੋਈ ਨਸ਼ਾ ਵਗੈਰਾ ਵੀ ਕਰਦਾ ਸੀ?
ਹਾਂਜੀ, ਦਾਰੂ ਦੂਰੂ ਦਾਰੂ ਪੀਂਦਾ ਸੀ।
ਪਤਾ ਕੀ ਲੱਗਿਆ ਤੁਹਾਨੂੰ ਵੀ ਜਿਹੜੀ ਘਟਨਾ ਹੋਈ ਹੈ?
ਇਹ ਮੈਨੂੰ ਐਂ ਪਤਾ ਲੱਗਿਆ ਜੀ, ਫਿਰ ਉਹਨੇ ਮੇਰੇ ਇਹਨਾਂ ਦੇ ਸਾਡੇ ਗੁਆਂਢੀ ਮੈਨੂੰ ਜਾ ਕੇ ਲੈ ਕੇ ਆਏ, ਕਹਿੰਦੇ ਵੀ ਘਰੇ ਲੜਾਈ ਹੋ ਗਈ, ਤੂੰ ਆ ਜਾ। ਮੈਂ ਗਈ ਵੀ ਸੀ ਭਾਣਜੀ ਦੇ ਘਰੇ। ਬਾਅਦ 'ਚੋਂ ਲੜਿਆ ਮੇਰੇ ਘਰ ਵਾਲੇ ਨਾਲ, ਪਸ਼ੂ ਖੋਲ੍ਹੇ ਉਹਨੇ।
ਕਿਵੇਂ ਕਤਲ ਕੀਤਾ ਜੀ?
ਕਤਲ ਫਿਰ ਜੀ ਉਹਨੇ ਕਹਿੰਦੇ ਜਿਹੜਾ ਪੇਚਕਸ ਸੀਗਾ ਵੀ ਸੰਗਲ 'ਚ ਪਾਇਆ ਹੋਇਆ ਸੀ, ਉਹ ਕੱਢ ਕੇ ਉਹਦੇ ਮਾਰਿਆ ਜਦੋਂ ਉਹਨੇ, ਅਤੇ ਫਿਰ ਉਹਦੇ ਬੋਲਿਆ ਤਾਂ ਗਿਆ ਹੀ ਨਹੀਂ। ਕਹਿੰਦਾ ਮੇਰਾ ਬੇਟਾ ਕਹਿੰਦਾ ਵੀ ਉਹਦਾ ਇੱਕੋ ਹੀ ਬੋਲ ਨਿਕਲਿਆ, ਉਹ ਕਹਿੰਦਾ ਵੀ ਮੈਂ ਗਿਆ। ਉਹ ਬੇਟਾ ਮੇਰਾ ਪਸ਼ੂ ਬੰਨ੍ਹਦਾ ਸੀ, ਉਹਦਾ ਡੈਡੀ ਕੋਲੇ ਆ ਗਿਆ, ਕਹਿੰਦਾ ਵੀ ਮੈਂ ਬੰਨ੍ਹਦਾ ਨਾ, ਉਹ ਬੰਨੀ ਜਾਂਦਾ ਸੀਗਾ। ਇੱਕ ਤਾਂ ਉਹਨੇ ਮੱਝ ਬੰਨ੍ਹਤੀ, ਜਿਹੜੀ ਗਾਂ ਰਹਿੰਦੀ ਸੀ ਬੰਨ੍ਹਣ ਵਾਲੀ ਉਹ ਖੁੱਲ੍ਹੀ ਫਿਰਦੀ ਸੀ, ਉਹਦਾ ਡੈਡੀ ਬੰਨ੍ਹਣ ਲੱਗਿਆ, ਉਹਨੇ ਸੰਗਲ 'ਚ ਪੇਚਕਸ ਕੱਢ ਕੇ ਉਹਦੇ ਡੈਡੀ ਦੇ ਮਾਰਿਆ।
ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ, ਸਰਕਾਰ ਤੋਂ?
ਮੈਂ ਤਾਂ ਹੁਣ ਆਹੀ ਮੰਗ ਕਰੂੰ ਜੀ, ਜਦੋਂ ਮੇਰੇ ਘਰ ਵਾਲੇ ਦਾ ਕਤਲ ਹੀ ਹੋ ਗਿਆ ਵੀ ਉਹਨੂੰ ਸਜ਼ਾ ਹੀ ਮਿਲਣੀ ਚਾਹੀਦੀ ਹੈ। ਜਦੋਂ ਮੇਰੇ ਘਰ ਦਾ ਕਤਲ ਹੀ ਕਰਤਾ ਉਹਨੇ, ਮੇਰਾ ਕੋਈ ਸੰਬੰਧ ਨਹੀਂ ਇਹੋ ਜਿਹੇ ਬੰਦੇ ਨਾਲ।
ਰਾਤ ਸਾਡੇ ਕੋਲ ਸਵਾ ਕੁ ਬਾਰਾਂ ਕਾਲ ਆਈ ਹੈ ਇੱਥੋਂ ਸਰਪੰਚ ਦੀ ਵੀ ਵੀਰ ਸਿੰਘ ਹੈ ਪੁੱਤਰ ਗੁਰਨਾਮ ਗੁਰਨਾਮ ਸਿੰਘ ਦਾ, ਵੀ ਉਹਦੇ ਘਰੇ ਉਹਦੇ ਬ੍ਰਦਰ ਨੇ ਪੂਰਨ ਸਿੰਘ ਹੈ, ਉਹਦੇ ਆਪ ਝਗੜਾ ਹੋ ਕੇ ਕੋਈ ਪੇਚਕਸ ਨੁਮਾ ਚੀਜ਼ ਨਾਲ ਉਹਦਾ ਸੱਟ ਵੱਜੀ ਹੈ। ਅਸੀਂ ਮੌਕੇ 'ਤੇ ਰਾਤ ਟੀਮ ਆ ਗਈ ਸੀ। ਜਦੋਂ ਮੌਕੇ 'ਤੇ ਦੇਖਿਆ ਤਾਂ ਇਹ ਡੈੱਡ ਹੋ ਚੁੱਕਿਆ ਸੀ। ਅਸੀਂ ਡੈੱਡ ਬੋਡੀ ਸਿਵਲ ਹਸਪਤਾਲ ਬਰਨਾਲਾ ਸ਼ਿਫਟ ਕਰਤੀ ਹੈ। ਤਫਤੀਸ਼ ਜਾਰੀ ਹੈ। ਬਾਕੀ ਹੁਣ ਅਸੀਂ ਫੈਕਟਸ ਇੱਥੋਂ ਦੇਖ ਰਹੇ ਹਾਂ, ਜੋ ਸਬੂਤ ਇਕੱਠੇ ਕਰਕੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਕੁ ਪਰਿਵਾਰਕ ਮੈਂਬਰ ਸੀ? ਵਿਆਹ ਹੋਇਆ ਸੀ ਕੁਮਾਰਾ ਸੀ?
ਨਹੀਂ ਜੀ, ਇਹ ਜੋ ਅਕਿਊਜ਼ ਮਰਨ ਵਾਲਾ ਮੁੰਡਾ ਵਿਆਹਿਆ ਹੋਇਆ ਸੀ, ਪਚਵੰਜਾ ਕੁ ਸਾਲ ਉਮਰ ਸੀ ਇਹਦੀ। ਇਹਦੇ ਦੋ ਬੱਚੇ ਨੇ, ਇੱਕ ਬੇਟਾ, ਇੱਕ ਬੇਟੀ ਤੇ ਵਾਈਫ। ਬੇਟੀ ਇਹਦੀ ਬਾਹਰ ਗਈ ਹੋਈ ਹੈ। ਬੇਟਾ ਤੇ ਦੋਸਤ ਇਹਦਾ ਘਰੇ ਸੀ ਉਸ ਟਾਈਮ ਜੋ ਝਗੜਾ ਹੋਇਆ ਇਹਨਾਂ ਦਾ। ਜੋ ਇਹਦਾ ਬ੍ਰਦਰ ਸੀ ਪੂਰਨ ਸਿੰਘ, ਉਹ ਅਨਮੈਰਿਡ ਸੀ। ਇੱਕੋ ਹੀ ਘਰ 'ਚ ਰਹਿੰਦੇ ਸੀ ਸਾਰੇ।
ਸਰ, ਕਾਰਨ ਪਤਾ ਲੱਗਿਆ ਕੋਈ?
ਆਪਸੀ ਪਰਿਵਾਰਕ ਹੀ ਸੀ, ਕੁਛ ਨਸ਼ੇ ਦੀ ਦੱਸਦੇ ਨੇ। ਜਾਂਚ ਜਾਰੀ ਹੈ, ਬਾਕੀ ਵਾਲੇ ਫੈਕਟਸ ਜੋ ਆਉਣਗੇ ਉਹ ਬਾਅਦ 'ਚ ਦੱਸਾਂਗੇ।